ਹਾਂਜੀ, ਜਿੰਨਾ ਮੇਰੇ ਭੈਣਾਂ ਭਰਾਵਾਂ ਨੂੰ, ਮੇਰੀਆਂ ਬਜ਼ੁਰਗ ਮਾਤਾਵਾਂ ਨੂੰ, ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਬਹੁਤ ਜ਼ਿਆਦਾ ਤੇ ਇਲਾਜ ਕਰਾ ਕਰਾ ਕੇ ਜਿਹੜੇ ਹੰਭ ਚੁੱਕੇ ਆ, ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਉਂਕਿ ਮੈਂ ਖੁਦ ਕਾਫੀ ਲੰਮੇ ਸਮੇਂ ਤੋਂ ਇਸ ਪ੍ਰੋਬਲਮ ਤੋਂ ਪੀੜਤ ਰਹੀ ਹਾਂ। ਕਿਉਂਕਿ ਕਦੇ ਕਿਸੇ ਨੇ ਮੈਨੂੰ ਕਹਿਣਾ ਕਿ ਤੁਹਾਨੂੰ ਮਣਕਿਆਂ ਦੀ ਪ੍ਰੋਬਲਮ ਆ, ਤੁਹਾਡੀ ਡਿਸਕ ਹਿੱਲੀ ਹੋਈ ਆ। ਕਿਸੇ ਨੇ ਕਹਿਣਾ ਨਹੀਂ ਜੀ, ਤੁਹਾਡੇ ਜਿਹੜੀ ਰੀੜ੍ਹ ਦੀ ਹੱਡੀ ਆ ਇਹ ਕਮਜ਼ੋਰ ਆ। ਕਿਸੇ ਨੇ ਮੈਨੂੰ ਇਹ ਗੱਲ ਕਹਿਣੀ ਕਿ ਨਹੀਂ, ਤੁਹਾਡੇ ਜਿਹੜੇ ਧੌਣ ਦੇ ਪੱਠੇ ਆ ਇਹ ਵੀਕ ਹੋ ਚੁੱਕੇ ਆ। ਅਤੇ ਕਿਸੇ ਨੇ ਕਹਿਣਾ ਨਹੀਂ ਜੀ, ਤੁਹਾਡੇ ਮੋਢਾ ਜਿਹੜਾ ਇਹਦੇ ਵਿੱਚ ਗੈਪ ਪੈ ਚੁੱਕਿਆ। ਇਹ ਪ੍ਰੋਬਲਮ ਲਗਾਤਾਰ ਵੱਧਦੀ ਜਾ ਰਹੀ ਸੀ। ਪਿਛਲੇ ਚਾਰ ਪੰਜ ਸਾਲ ਤੋਂ ਮੈਂ ਇਹ ਤੋਂ ਬਹੁਤ ਜ਼ਿਆਦਾ ਪੀੜਤ ਸੀ ਅਤੇ ਮੈਡੀਸਨ ਵੀ ਬਹੁਤ ਖਾਧੀ, ਜਿਹਦਾ ਇਫੈਕਟ ਮਤਲਬ ਕਿ ਮੇਰੇ ਸਰੀਰ 'ਤੇ ਇੰਨਾ ਕੁ ਜ਼ਿਆਦਾ ਪਿਆ ਕਿ ਫੁਲਾਵਟ ਆ ਗਈ, ਸਾਹ ਚੜ੍ਹਨ ਲੱਗ ਗਿਆ, ਤੁਰਨ ਦੀ ਸਮਰੱਥਾ ਘੱਟ ਗਈ। ਕਾਫੀ ਮੈਨੂੰ ਪ੍ਰੋਬਲਮਾਂ ਦਾ ਜਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਮੈਡੀਸਨ ਇੱਕ ਇਹੋ ਜਿਹਾ ਟਰੀਟਮੈਂਟ ਆ ਜਿਹੜਾ ਤੁਹਾਡੀ ਇੱਕ ਬਿਮਾਰੀ ਨੂੰ ਸਹੀ ਕਰਦਾ ਅਤੇ ਦਸ ਬਿਮਾਰੀਆਂ ਨਾਲ ਤੁਹਾਡੇ ਲਈ ਹੋਰ ਖੜ੍ਹੀਆਂ ਕਰ ਦਿੰਦਾ। ਸੋ ਫਿਰ ਇੱਕ ਦਿਨ ਅਚਾਨਕ ਮੈਂ ਫੇਸਬੁੱਕ ਵੇਂਹਦੀ ਵੇਂਹਦੀ ਉਹਦੇ ਵਿੱਚ YouTube ਦਾ ਇੱਕ ਲਿੰਕ ਦਿੱਤਾ ਹੋਇਆ ਸੀਗਾ, ਸਰਵਾਈਕਲ ਦਾ ਪੱਕੇ ਤੌਰ 'ਤੇ ਇਲਾਜ। ਸੋ ਜਦੋਂ ਮੈਂ ਉਹ ਚੀਜ਼ ਵੇਖੀ, ਉਹਨੂੰ ਟੱਚ ਕੀਤਾ ਅਤੇ YouTube 'ਤੇ ਜਿਹੜਾ ਉਹ ਦੇਖੀ ਵੀਡੀਓ, ਤਾਂ ਉਹਦੇ ਵਿੱਚ ਜਿਹੜਾ ਇੱਕ ਨੁਸਖਾ ਦੱਸਿਆ ਗਿਆ ਸੀ, ਇੱਕ ਤਰੀਕਾ ਦੱਸਿਆ ਗਿਆ ਸੀ ਜਿਹਦੇ ਨਾਲ ਤੁਸੀਂ ਆਪਣੀ ਸਰਵਾਈਕਲ ਨੂੰ ਠੀਕ ਕਰ ਸਕਦੇ ਹੋ। ਕਿਉਂਕਿ ਬਹੁਤੇ ਭੈਣ ਭਰਾਵਾਂ ਨੇ ਅੱਜ ਇਹ ਵੀ ਕਹਿਣਾ ਕਿ ਹਾਂ ਭੈਣ ਜੀ, ਤੁਸੀਂ ਚੁੰਨੀ ਨਹੀਂ ਲਈ, ਆਹ ਨਹੀਂ ਕੀਤਾ। ਸੋ ਮੈਂ ਤੁਹਾਨੂੰ ਉਹ ਚੀਜ਼ ਦੱਸਣ ਜਾ ਰਹੀ ਹਾਂ ਵੀ ਇਸ ਤਰੀਕੇ ਦੇ ਨਾਲ ਕਰਕੇ ਦੇਖੋ, ਮੈਨੂੰ ਅੱਜ ਘੱਟੋ ਘੱਟ ਪੰਜਾਸੀ ਛਿਆਸੀ ਪਰਸੈਂਟ ਜਿਹੜਾ ਉਹ ਫਰਕ ਪੈ ਚੁੱਕਿਆ। ਅਤੇ ਨਹੀਂ ਮੈਨੂੰ ਲੱਗਦਾ ਵੀ ਪੇਨ ਕਿਲਰ ਟਿਊਬਾਂ ਤਾਂ ਪਤਾ ਨਹੀਂ ਮੇਰੇ ਘਰ 'ਚ ਕਿੰਨੀਆਂ ਕੁ ਪਈਆਂ ਹੋਣੀਆਂ। ਕਦੇ ਬਾਮ, ਕਦੇ ਮੂਵ, ਕਦੇ ਪੇਨ ਕਿਲਰ, ਦੇਸੀ ਦਵਾਈਆਂ, ਮਤਲਬ ਕਿ ਨੇੜੇ ਤੇੜੇ ਦਾ ਕੋਈ ਅਸੀਂ ਵੈਦ ਨਹੀਂ ਸੀ ਛੱਡਿਆ ਗਾ। ਅਤੇ ਮਤਲਬ ਕਿ ਹਰ ਛੇ ਸੱਤ ਮਹੀਨਿਆਂ ਬਾਅਦ ਐਕਸਰੇ ਵੀ ਮੈਨੂੰ ਕਰਾਉਣੇ ਪੈਂਦੇ ਸੀਗੇ, ਕਿਉਂਕਿ ਮੈਨੂੰ ਐਂ ਲੱਗਦਾ ਸੀ ਵੀ ਕੁਛ ਨਾ ਕੁਛ, ਕੋਈ ਨਾ ਕੋਈ ਪ੍ਰੋਬਲਮ ਆ ਮੇਰੀ ਬਾਡੀ 'ਚ। ਮੈਨੂੰ ਇੱਦਾਂ ਲੱਗਦਾ ਸੀਗਾ ਵੀ ਮੇਰਾ ਨੀਚੇ ਵਾਲਾ ਜਿਹੜਾ ਧੜ ਆ, ਜਿਹੜੀਆਂ ਲੱਤਾਂ, ਉਹ ਵੀ ਕੰਮ ਛੱਡ ਜਾਣਗੀਆਂ। ਪਿਛਲੇ ਦਿਨਾਂ ਦੇ ਵਿੱਚ ਇਹ ਜਿਹੜੀ ਪ੍ਰੋਬਲਮ ਬਹੁਤ ਜ਼ਿਆਦਾ ਵਧੀ ਸੀ ਮੈਨੂੰ। ਸੋ ਫਿਰ ਜਦੋਂ ਮੈਂ YouTube ਦੇ ਉੱਤੇ ਉਹ ਲਿੰਕ ਦੇਖਿਆ ਅਤੇ ਮੈਂ ਕਿਹਾ ਵੀ ਕਰਨ ਦਾ ਕੀ ਹਰਜ਼ ਆ, ਹੈ ਨਾ, ਚਲੋ ਇਹ ਕਿਹੜਾ ਕੋਈ ਮੈਡੀਸਨ ਖਾਣੀ ਹੈ, ਇਹਨੂੰ ਇੱਕ ਵਾਰ ਕਰਕੇ ਦੇਖੀਏ, ਜੇ ਫਰਕ ਪੈ ਜੇ ਤਾਂ, ਹੈ ਨਾ। ਸੋ ਲਗਾਤਾਰ ਮੈਂ ਪੰਦਰਾਂ ਦਿਨ ਤੋਂ ਮੈਨੂੰ ਉੱਪਰ ਹੀ ਹੋ ਗਿਆ ਕਿ ਮੈਂ ਜਿਹੜਾ ਆਹ ਵਾਲਾ ਤਰੀਕਾ ਉਹਨਾਂ ਨੇ ਦੱਸਿਆ ਸੀ, ਇਹ ਤਰੀਕਾ ਕਰ ਰਹੀ ਹਾਂ ਅਤੇ ਮਤਲਬ ਕਿ ਮੈਨੂੰ ਤੁਹਾਨੂੰ ਦੱਸਿਆ ਕਿ ਪੰਜਾਸੀ ਛਿਆਸੀ ਪਰਸੈਂਟ ਫਰਕ ਪੈ ਚੁੱਕਿਆ। ਇਹ ਤੁਸੀਂ ਚੁੰਨੀ ਇਸ ਤਰ੍ਹਾਂ ਗਲ ਦੇ ਵਿੱਚ ਪਾ ਕੇ ਮੋਢਿਆਂ ਥਾਣੀ ਦੀ ਕੱਢ ਕੇ ਅਤੇ ਕਿਸੇ ਤੋਂ ਪਿੱਛੋਂ ਮਤਲਬ ਕਿ ਘੁੱਟ ਕੇ, ਇਹ ਚੁੰਨੀ ਕੋਟਨ ਦੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਮੇਰੇ ਵੀਰ ਭੈਣ ਭਰਾ ਸਿੰਥੈਟਿਕ ਕੱਪੜਾ ਲੈ ਲੈਣ, ਉਹਦੇ ਨਾਲ ਜਿਹੜਾ ਗਰਦਨ ਉਹ ਛਿੱਲੀ ਵੀ ਜਾਂਦੀ ਆ, ਹੈ ਨਾ। ਕਿਉਂਕਿ ਪਹਿਲਾਂ ਪਹਿਲਾਂ ਮੈਨੂੰ ਨਹੀਂ ਸੀ ਪਤਾ ਗਾ ਵੀ ਕਾਫੀ ਉਹ ਸਕਰੈਚ ਪੈ ਜਾਂਦੇ ਆ ਤੁਹਾਡੇ। ਸੋ ਉਸ ਤੋਂ ਬਾਅਦ ਜਿਹੜਾ ਤੁਸੀਂ ਕਿਸੇ ਤੋਂ ਘੁੱਟ ਕੇ ਇਹਨੂੰ ਬਣਾ ਲੈਣਾ, ਬੰਨ੍ਹਣਾ ਇਹਨੂੰ ਉਨਾ ਜ਼ਿਆਦਾ ਘੁੱਟ ਕੇ ਆ ਕਿ ਜਦੋਂ ਤੁਹਾਨੂੰ ਪਤਾ ਲੱਗੇ ਕਿ ਤੁਹਾਡੀ ਗਰਦਨ ਅਤੇ ਮੋਢਿਆਂ ਨੂੰ ਖਿੱਚ ਪੈ ਰਹੀ ਆ, ਮਤਲਬ ਕਿ ਇਹ ਚੀਜ਼ ਪਿਛਾਂਹ ਵੱਲ ਨੂੰ ਬੈਕ ਨੂੰ ਹੋ ਰਹੀ ਆ, ਤੁਹਾਨੂੰ ਖਿੱਚ ਪੈ ਰਹੀ ਆ, ਉਹ ਤੱਕ ਘੁੱਟ ਕੇ ਬਣਾ ਕੇ ਇਹਨੂੰ ਪੰਦਰਾਂ ਵੀਹ ਮਿੰਟ ਰੱਖਣਾ। ਪੰਦਰਾਂ ਵੀਹਾਂ ਮਿੰਟਾਂ ਦੇ ਵਿੱਚ ਤੁਸੀਂ ਮੈਨੂੰ, ਮੈਂ ਦਾਅਵਾ ਕਰਦੀ ਹਾਂ ਕਿ ਮੈਨੂੰ ਇੰਨੀ ਪੁਰਾਣੀ ਸਰਵਾਈਕਲ ਸੀ ਅਤੇ ਮੈਨੂੰ ਪੰਜਵੇਂ ਦਿਨ ਤੋਂ ਮਤਲਬ ਕਿ ਨੀਂਦ ਪ੍ਰੋਪਰ ਆਉਣ ਲੱਗ ਗਈ ਸੀਗੀ। ਨਹੀਂ ਮੈਂ ਨੀਂਦ ਦੀ ਮੈਡੀਸਨ ਲੈਂਦੀ ਸੀ, ਕਿਉਂਕਿ ਮੈਂ ਇਹਦੇ ਨਾਲ ਡਿਪਰੈਸ਼ਨ ਵੀ ਵੱਧਦਾ ਸੀਗਾ, ਮਾਈਗ੍ਰੇਨ ਦੀ ਪ੍ਰੋਬਲਮ, ਡਿਪਰੈਸ਼ਨ, ਮਤਲਬ ਕਿ ਛੋਟੀ ਛੋਟੀ ਗੱਲ 'ਤੇ ਚਿੜੇ ਰਹਿਣਾ, ਇਹ ਚੀਜ਼ਾਂ ਬੰਦੇ 'ਚ ਸੁਭਾਵਿਕ ਆ ਜਾਂਦੀਆਂ। ਜਦੋਂ ਤੁਹਾਡਾ ਸਰੀਰ ਨਹੀਂ ਤੰਦਰੁਸਤ ਅਤੇ ਤੁਸੀਂ ਸੁਭਾਵਿਕ ਤੁਹਾਡੇ ਸੁਭਾਅ ਦੇ ਵਿੱਚ ਵੀ ਬਦਲਾਵ ਜ਼ਰੂਰ ਆਊਗਾ। ਸੋ ਜਦੋਂ ਮੈਂ ਇਹ ਕਰਨਾ ਸਟਾਰਟ ਕੀਤਾ ਤਾਂ ਪਹਿਲੇ ਚਾਰ ਪੰਜ ਦਿਨ ਤਾਂ ਮੈਨੂੰ ਕਾਫੀ ਔਖਾ ਲੱਗਾ। ਮੈਨੂੰ ਐਂ ਲੱਗਾ ਕਿ ਖਿੱਚ ਬਹੁਤ ਜ਼ਿਆਦਾ ਪੈਂਦੀ ਆ, ਕਿਤੇ ਇਹ ਨਾ ਹੋਵੇ ਮੈਂ ਸਹੀ ਹੁੰਦੀ ਹੁੰਦੀ ਮੈਂ ਉਦੋਂ ਵੀ ਬੈਠ ਜਾਂ। ਇਹ ਮਨ ਦੇ ਵਿੱਚ ਇੱਕ ਵਹਿਮ ਹੁੰਦਾ ਸਾਰਿਆਂ ਦੇ, ਹੈ ਨਾ। ਮੇਰੇ ਵੀ ਮਨ ਦੇ ਵਿੱਚ ਇੱਕ ਬਹੁਤ ਵੱਡਾ ਵਹਿਮ ਸੀ। ਮੈਂ ਕਿਹਾ ਇਹ ਨਾ ਹੋਵੇ ਮਨਾ ਵੀ ਜਿੰਨਾ ਕੁ ਤੂੰ ਕਰਦੀ ਆ ਉਨਾ ਕੁ ਕਰਨੋਂ ਵੀ ਜਾਵੇਂ। ਹਾਲਾਤ ਮੇਰੇ ਇਹ ਬਣ ਗਏ ਸੀ ਭੈਣੋ ਭਰਾਵੋ ਕਿ ਮੈਂ ਖੱਬੇ ਹੱਥ ਦੇ ਨਾਲ ਮਤਲਬ ਕਿ ਕੋਈ ਭਾਂਡਾ ਵੀ ਨਹੀਂ ਚੱਕ ਸਕਦੀ ਸੀ, ਇੰਨੀ ਜ਼ਿਆਦਾ ਮੈਨੂੰ ਪ੍ਰੋਬਲਮ ਆ ਗਈ ਸੀ। ਕਿਉਂਕਿ ਮੇਰੀ ਪ੍ਰੋਬਲਮ ਆਉਣ ਦਾ ਮੇਨ ਕਾਰਨ ਇਹ ਵੀ ਸੀ ਕਿ ਮੈਨੂੰ ਛੋਟੀ ਹੁੰਦੀ ਨੂੰ ਪੋਲੀਓ ਹੋ ਗਿਆ ਸੀਗਾ ਅਤੇ ਮੇਰੇ ਪੂਰੇ ਪਾਸੇ ਨੂੰ ਹੋਇਆ ਸੀ ਪੋਲੀਓ। ਉਦੋਂ ਵੀ ਬਿਜਲੀਆਂ ਲਾ ਕੇ ਜਿਹੜੀ ਇਹ ਮੇਰੀ ਸਾਈਡ ਚਲਾਈ ਗਈ ਸੀਗੀ। ਮੋਗੇ ਤੋਂ ਬਹਾਦਰ ਡਾਕਟਰ ਹੁੰਦਾ ਸੀ ਬਹੁਤ ਪੁਰਾਣਾ, ਬਿਜਲੀ ਘਰ ਦੇ ਕੋਲੇ ਉਹਦਾ ਹੋਸਪਿਟਲ ਹੁੰਦਾ ਸੀ, ਉਹਨੇ ਮੇਰਾ ਟਰੀਟਮੈਂਟ ਕੀਤਾ ਸੀ। ਲੰਮਾ ਸਮਾਂ ਮੈਂ ਉੱਥੇ ਰਹੀ ਸੀ। ਮੈਂ ਛੋਟੀ ਜਿਹੀ ਸੀ, ਕਿਉਂਕਿ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਆ, ਹੈ ਨਾ। ਇੱਕ ਤਾਂ ਉਹ ਕਮਜ਼ੋਰੀ ਸੀ, ਕਿਉਂਕਿ ਜਿਵੇਂ ਜਿਵੇਂ ਆਪਣਾ ਉਮਰ ਦੇ ਲਿਹਾਜ਼ ਨਾਲ ਅੱਗੇ ਨੂੰ ਤੁਰੇ ਜਾਣਾ ਅਤੇ ਉਹ ਵੀਕਨੈਸ ਆ ਜਿਹੜੀ ਉਹਨੇ ਆਉਣਾ ਹੀ ਆਉਣਾ। ਸੋ ਇੱਕ ਮੈਨੂੰ ਸਰਵਾਈਕਲ ਆ ਜਿਹੜੀ ਇਹ ਬਹੁਤ ਜ਼ਿਆਦਾ ਵੱਧ ਚੁੱਕੀ ਸੀ। ਹੁਣ ਜਿਹੜਾ ਮੈਂ ਲਗਾਤਾਰ ਤੁਹਾਨੂੰ ਦੱਸਿਆ ਕਿ ਪੰਦਰਾਂ ਸੋਲਾਂ ਦਿਨ ਹੋ ਗਏ ਮੈਨੂੰ ਇਹ ਚੀਜ਼ ਕਰਦੀ ਨੂੰ ਅਤੇ ਮੈਨੂੰ ਬਹੁਤ ਜ਼ਿਆਦਾ ਫਰਕ ਆ। ਅਤੇ ਨਾਲ ਮੈਂ ਇਹ ਵੀ ਕਹਿੰਦੀ, ਜਿਨ੍ਹਾਂ ਨੂੰ ਤਾਜ਼ੀ ਤਾਜ਼ੀ ਸਰਵਾਈਕਲ ਦੀ ਸਟਾਰਟਿੰਗ ਹੋਈ ਆ ਨਾ, ਉਹਨਾਂ ਲੋਕਾਂ 'ਤੇ ਇਸ ਚੀਜ਼ ਦਾ ਇਸ ਤਰ੍ਹਾਂ ਕਰਕੇ ਚੁੰਨੀ ਗਲ ਵਿੱਚ ਦੀ ਪਾ ਕੇ, ਬਾਹਾਂ ਵਿੱਚ ਦੀ ਕੱਢ ਕੇ, ਪਿੱਛੇ ਬੰਨ੍ਹ ਕੇ, ਉਹਨਾਂ ਲੋਕਾਂ ਨੂੰ ਪੰਜਾਂ ਛੇਆਂ ਦਿਨਾਂ ਬਾਅਦ ਫਰਕ ਪੈ ਜਾਂਦਾ। ਜਿਨ੍ਹਾਂ ਦੀ ਪੁਰਾਣੀ ਸਰਵਾਈਕਲ ਆ, ਉਹਨਾਂ ਨੂੰ ਅੱਠ ਦਸ ਦਿਨ ਲੱਗ ਜਾਂਦੇ ਆ। ਪਰ ਇੰਨਾ ਦਾਅਵਾ ਜ਼ਰੂਰ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਚੁੰਨੀ ਕਰਕੇ ਬੰਨੋਗੇ ਨਾ, ਅਤੇ ਤੁਹਾਨੂੰ ਆਪਣੇ ਆਪ ਨੂੰ ਆਰਾਮ ਮਹਿਸੂਸ ਹੋਊਗਾ। ਤੁਹਾਨੂੰ ਐਂ ਲੱਗੂਗਾ ਕਿ ਸਾਡੇ ਸਰੀਰ ਦਾ ਬਹੁਤ ਵੱਡਾ ਜਿਹੜਾ ਬੋਝ ਆ ਸਾਡੇ ਸਰੀਰ ਤੋਂ ਲਹਿ ਰਿਹਾ, ਜਿਹੜਾ ਮੋਢਿਆਂ 'ਤੇ ਭਾਰਾ ਪਾਣਾ ਜਾਂ ਬਾਹਾਂ ਨਾ ਚੱਕੀਆਂ ਜਾਣੀਆਂ, ਹੈ ਨਾ। ਦੇਖੋ, ਮੈਂ ਫਿਰ ਇਹ ਗੱਲ ਦੱਸਦੀ ਹਾਂ ਕਿ ਮੈਂ ਅੰਗਰੇਜ਼ੀ ਦਵਾਈਆਂ ਬਹੁਤ ਖਾਧੀਆਂ। ਜਿੱਥੇ ਵੀ ਮੈਨੂੰ ਦੱਸ ਪਈ ਮੈਂ ਉੱਥੋਂ, ਕਿਸੇ ਨੇ ਕਹਿਣਾ ਸਰਵਾਈਕਲ ਆ, ਕਿਸੇ ਨੇ ਕੁਛ, ਕਿਸੇ ਨੇ ਕੁਛ, ਕਿਸੇ ਨੇ ਕਹਿਣਾ ਤੇਰੇ ਮਣਕਿਆਂ ਦੀ ਪ੍ਰੋਬਲਮ ਆ, ਕਿਸੇ ਨੇ ਕਹਿਣਾ ਤੇਰੀ ਡੈਕਸ ਦੀ ਪ੍ਰੋਬਲਮ ਆ, ਹੈ ਨਾ। ਕਿਸੇ ਨੇ ਕਹਿਣਾ ਕਿ ਮਤਲਬ ਕਿ ਜਿਹੜੀ ਤੁਹਾਡੀ ਰੀੜ੍ਹ ਦੀ ਹੱਡੀ ਆ, ਇਹਦੇ ਨੀਚੋਂ ਦੀ ਬਰੀਕ ਮੁਹਿੰਮ ਵੇਨਸ ਨਿਕਲਦੀਆਂ ਨੇ। ਕਿਸੇ ਨੇ ਕਹਿਣਾ ਕਿ ਉਹ ਵੇਨਸ ਆ ਜਿਹੜੀਆਂ ਉਹ ਬਲੋਕ ਹੋ ਚੁੱਕੀਆਂ ਨੇ, ਹੈ ਨਾ। ਅਤੇ ਤਰ੍ਹਾਂ ਤਰ੍ਹਾਂ ਕਿਸੇ ਨੇ ਕਹਿਣਾ ਧੌਣ ਦੇ ਪੱਠੇ ਕਮਜ਼ੋਰ ਆ। ਕਾਫੀ ਲੰਮਾ ਸਮਾਂ, ਮਤਲਬ ਕਿ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਮੈਡੀਸਨ ਚੱਲਦੀ ਰਹਿਣੀ ਅਤੇ ਉਸ ਮੈਡੀਸਨ ਨਾਲ ਫਰਕ ਕੋਈ ਨਾ ਪੈਣਾ। ਪਰ ਇਹ ਚੀਜ਼ ਹੋ ਗਈ ਸੀ ਕਿ ਮੈਨੂੰ ਮੋਟਾਪਾ ਬਹੁਤ ਜ਼ਿਆਦਾ ਆਉਣ ਲੱਗ ਗਿਆ ਸੀਗਾ, ਸਿਹਤ ਮੇਰੀ ਬਹੁਤ ਜ਼ਿਆਦਾ ਫੁੱਲਣ ਲੱਗ ਗਈ ਸੀ, ਜਿਹਦੇ ਕਰਕੇ ਮੈਨੂੰ ਸਾਹ ਲੈਣ 'ਚ ਵੀ ਪ੍ਰੋਬਲਮ ਆਉਣ ਲੱਗ ਗਈ। ਅਤੇ ਕਈਆਂ ਨੇ ਮੇਰੇ ਫੇਸਬੁੱਕ 'ਤੇ ਹੀ ਭੈਣਾਂ ਭਰਾਵਾਂ ਨੇ ਬਹੁਤ ਮੈਨੂੰ ਕਮੈਂਟ ਕੀਤੇ, ਚਲੋ ਗੁਰੂ ਰਾਮਦਾਸ ਜੀ ਉਹਨਾਂ 'ਤੇ ਵੀ ਕਿਰਪਾ ਕਰਨ। ਕਈਆਂ ਨੇ ਕਹਿਣਾ ਹੁਣ ਮਰਖਾਈ ਮੋਟੀ ਹੁੰਦੀ ਜਾਂਦੀ ਆ ਜਾਂ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਮੈਂ ਕਿੰਨੇ ਦਰਦ ਵਿੱਚ ਦੀ ਗੁਜ਼ਰ ਰਹੀ ਹਾਂ, ਹੈ ਨਾ, ਵੀ ਕਿੰਨਾ ਦਰਦ ਆ। ਇੱਕ ਸਭ ਤੋਂ ਵੱਡੀ ਗੱਲ, ਸਰਵਾਈਕਲ ਜਿੰਨਾ ਤੁਹਾਨੂੰ ਵੀਕ ਹੋਰ ਕੋਈ ਚੀਜ਼ ਨਹੀਂ ਕਰਦੀ। ਜਿਹੜੇ ਬੰਦੇ ਨੂੰ ਸਰਵਾਈਕਲ ਆ ਨਾ, ਉਹ ਬੰਦਾ ਸੁਭਾਵਿਕ ਤੌਰ 'ਤੇ ਵੀਕ ਹੋ ਜਾਂਦਾ, ਉਹਦੀ ਬਾਡੀ ਦੀ ਲੜਨ ਦੀ ਸਮਰੱਥਾ ਬਹੁਤ ਘੱਟ ਜਾਂਦੀ ਆ, ਕਿਉਂਕਿ ਬੋਨਸ ਉਹਦੀਆਂ ਜਿਹੜੀਆਂ ਆਪਣੀਆਂ ਹੱਡੀਆਂ ਉਹ ਵੀ ਵੀਕ ਪੈ ਜਾਂਦੀਆਂ। ਸੋ ਇਹ ਵੀਡੀਓ ਬਣਾਉਣ ਦਾ ਮਤਲਬ ਸਿਰਫ ਇੱਕ ਹੀ ਸੀ ਮੇਰਾ ਕਿ ਮੈਨੂੰ ਫਰਕ ਪਿਆ, ਮੈਂ ਚਾਹੁੰਦੀ ਹਾਂ ਜਿਹੜੇ ਹੋਰ ਵੀ ਭੈਣਾਂ ਭਰਾਵਾਂ ਨੂੰ ਸਰਵਾਈਕਲ ਆ ਅਤੇ ਉਹ ਆਪਦਾ ਘਰ ਬੈਠ ਕੇ ਇਲਾਜ ਕਰ ਸਕਣ। ਕਿਉਂਕਿ ਦੇਖੋ, ਇਹ ਕੋਈ ਮੈਨੂੰ ਕਿਸੇ ਵੈਦ ਨੇ ਨਹੀਂ ਦੱਸਿਆ, ਕਿਸੇ ਨੇ ਨਹੀਂ, ਕਿਸੇ ਕੋਲੇ ਨਹੀਂ ਗਏ। ਸਿਰਫ ਇਹ ਤਾਂ ਮੈਂ YouTube 'ਤੇ ਇੱਕ ਵੀਡੀਓ ਆਈ ਸੀ ਸਰਵਾਈਕਲ ਦੇ ਉੱਤੇ, ਉਹ ਚੀਜ਼ ਨੂੰ ਦੇਖਿਆ। ਮੈਂ ਕਿਹਾ ਚਲੋ ਦਵਾਈਆਂ ਇੰਨੀਆਂ ਖਾ ਲਈਆਂ, ਇਹ ਚੀਜ਼ ਨੂੰ ਵੀ ਫੋਲੋ ਕਰਕੇ ਦੇਖ ਲਓ, ਹੈ ਨਾ। ਸੋ ਜਦੋਂ ਮੈਂ ਉਹਨੂੰ ਫੋਲੋ ਕੀਤਾ ਤਾਂ ਮੈਨੂੰ ਤੁਹਾਨੂੰ ਦੱਸਾਂ ਵੀ ਪੰਜਾਸੀ ਛਿਆਸੀ ਪਰਸੈਂਟ ਆ ਜਿਹੜਾ ਇਹ ਫਰਕ ਪੈ ਚੁੱਕਿਆ। ਅਤੇ ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਇਹ ਆ ਵੀ ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਉਹ ਇੱਕ ਵਾਰ ਟਰਾਈ ਜ਼ਰੂਰ ਕਰਿਆ ਜੇ, ਕਿਉਂਕਿ ਟਰਾਈ ਆਂਹਦੇ ਹੁੰਦੇ ਆ ਵੀ ਇਹ ਕਿਹੜਾ ਕਿਤੋਂ ਚੀਜ਼ ਮੁੱਲ ਲੈ ਕੇ ਆਉਣੀ ਆ, ਦੁਪੱਟਾ ਤੁਹਾਡੇ ਘਰੇ ਆ, ਘਰੇ ਬੈਠ ਕੇ ਤੁਸੀਂ ਪੰਦਰਾਂ ਮਿੰਟ ਕਰਨਾ। ਅਤੇ ਸੋ ਇਹ ਚੀਜ਼ ਨੂੰ ਜ਼ਰੂਰ ਕਰਿਆ ਜੇ। ਪਰਮਾਤਮਾ ਕਰੇ, ਗੁਰੂ ਰਾਮਦਾਸ ਜੀ ਕਿਰਪਾ ਕਰਨ ਕਿ ਤੁਸੀਂ ਠੀਕ ਹੋਵੋ। ਧੰਨਵਾਦ ਜੀ।